ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਦੱਸਾਂਗੇ ਕਿ ਆਖਰਕਾਰ ਕਿਉਂ ਢਾਹ ਦਿੱਤਾ ਠੰਡਾ ਬੁਰਜ, ਕਿਸ ਦੀ ਚਾਲ ਸੀ ਅਤੇ ਫਤਿਹਗੜ੍ਹ ਸਾਹਿਬ ਵਿਖੇ ਠੰਡੇ ਬੁਰਜ ਨੂੰ ਲੈ ਕੇ ਜੋ ਇੱਕ ਬਹਿਸ ਸਿੱਖ ਪੰਥ ਦੇ ਵਿੱਚ ਛਿੜੀ ਹੋਈ ਹੈ, ਅੱਜ ਦੀ ਨਵੀਂ ਪੀੜ੍ਹੀ ਨੂੰ ਤਾਂ ਇਸ ਦੇ ਬਾਰੇ ਪਤਾ ਹੀ ਕੁਛ ਨਹੀਂ। ਅਸਲ ਦੇ ਵਿੱਚ ਜੋ ਠੰਡਾ ਬੁਰਜ ਅੱਜ ਆਪਾਂ ਇੱਥੇ ਦੇਖ ਰਹੇ ਹਾਂ, ਠੰਡਾ ਬੁਰਜ ਇਹ ਨਹੀਂ ਸੀ। ਠੰਡੇ ਬੁਰਜ ਨੂੰ ਤੋੜ ਕੇ ਦੁਬਾਰਾ ਉਸਾਰੀ ਕੀਤੀ ਗਈ ਹੈ। ਇਤਿਹਾਸ ਦੇ ਨਾਲ ਛੇੜਛਾੜ ਕੀਤੀ ਗਈ ਹੈ ਇਹਨਾਂ ਕਾਰ ਸੇਵਾ ਵਾਲੇ ਬਾਬਿਆਂ ਦੁਆਰਾ। ਤੇ ਜੀ ਹਾਂ, ਕੀ ਕਾਰਨ ਸੀ ਕਿ ਸਾਰਾ ਹੀ ਜੋ ਇਤਿਹਾਸ ਹੈ ਉਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ? ਇਸ ਪੂਰੀ ਘਟਨਾ ਤੋਂ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਆਪਾਂ ਜ਼ਿਕਰ ਕਰਦੇ ਹਾਂ ਠੰਡੇ ਬੁਰਜ ਨੂੰ ਲੈ ਕੇ। ਦਰਅਸਲ ਹੀ ਸਿੱਖ ਸੰਗਤਾਂ ਜਦੋਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਉਹਨਾਂ ਨੂੰ, ਜੋ ਕਿ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਸ਼੍ਰੀ ਫਤਿਹਗੜ੍ਹ ਸਾਹਿਬ ਜਾਂਦੀਆਂ ਨੇ, ਤਾਂ ਅਕਸਰ ਹੀ ਠੰਡੇ ਬੁਰਜ ਦੇ ਦਰਸ਼ਨ ਕਰਨ ਦੇ ਲਈ ਵੀ ਸਿੱਖ ਸੰਗਤਾਂ ਉੱਥੇ ਜਾਂਦੀਆਂ ਨੇ। ਪਰ ਤੁਸੀਂ ਇਹ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਜਿਸ ਠੰਡੇ ਬੁਰਜ ਦੇ ਆਪਾਂ ਦਰਸ਼ਨ ਕਰਕੇ ਆਉਂਦੇ ਹਾਂ, ਦਰਅਸਲ ਉਹ ਠੰਡਾ ਬੁਰਜ ਅਸਲੀ ਨਹੀਂ ਆ। ਉਸੇ ਜਗ੍ਹਾ ਦੇ ਉੱਪਰ ਉਹ ਅਸਲ ਠੰਡੇ ਬੁਰਜ ਨੂੰ ਤੋੜ ਦਿੱਤਾ ਗਿਆ ਅਤੇ ਤੋੜ ਕੇ ਉਸ ਦੇ ਉੱਪਰ ਨਵੀਂ ਉਸਾਰੀ ਕੀਤੀ ਗਈ। ਆਖਰਕਾਰ ਇਹ ਕਿਸ ਦੀ ਸਾਜ਼ਿਸ਼ ਸੀ, ਕਿਸ ਦੇ ਕਹਿਣ ਦੇ ਉੱਪਰ ਇਹ ਸਾਰੀ ਕਾਰਵਾਈ ਪਾਈ ਗਈ ਅਤੇ ਠੰਡੇ ਬੁਰਜ ਨੂੰ ਤੋੜ ਦਿੱਤਾ ਗਿਆ ਅਤੇ ਦੁਬਾਰਾ ਉਸੇ ਜਗ੍ਹਾ ਦੇ ਉੱਪਰ ਨਵੀਂ ਉਸਾਰੀ ਕੀਤੀ ਗਈ? ਜੀ ਹਾਂ, ਜਿਸ ਤਰੀਕੇ ਦੇ ਨਾਲ ਸਾਡੀਆਂ ਪੁਰਾਤਨ ਚੀਜ਼ਾਂ ਉਹਨਾਂ ਦੇ ਨਾਲ ਛੇੜਛਾੜ ਕੀਤੀ ਗਈ ਅਤੇ ਉਸੇ ਤਰੀਕੇ ਦੇ ਨਾਲ ਸਾਡੇ ਇਤਿਹਾਸ ਦੇ ਵਿੱਚ ਵੀ ਬਹੁਤ ਸਾਰੀਆਂ ਮਿਲਾਵਟਾਂ ਕੀਤੀਆਂ ਗਈਆਂ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਾਰਿਆਂ ਨੂੰ ਯਾਦ ਹੈ। ਇੰਨਾ ਆਪਾਂ ਨੂੰ ਪਤਾ ਹੈ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਸਰਹੰਦ ਨੇ ਜੋ ਕਿ ਨੀਹਾਂ ਦੇ ਵਿੱਚ ਚਿਣਾ ਦਿੱਤਾ ਸੀ, ਪਰ ਉਸ ਦੇ ਪਿੱਛੇ ਉਹਨਾਂ ਛੋਟੇ-ਛੋਟੇ ਬੱਚਿਆਂ ਨੂੰ ਹੋਰ ਕਿੰਨੇ ਤਸੀਹੇ ਦਿੱਤੇ, ਇਹ ਤਾਂ ਅੱਜ ਦੀ ਨਵੀਂ ਪੀੜ੍ਹੀ ਨੂੰ ਪਤਾ ਹੀ ਕੁਛ ਨਹੀਂ। ਛੋਟੇ-ਛੋਟੇ ਬੱਚਿਆਂ ਨੂੰ ਪਿੱਪਲ ਦੇ ਨਾਲ ਬੰਨ੍ਹ ਕੇ ਗੁਲੇਲਾਂ ਮਾਰੀਆਂ ਗਈਆਂ। ਇੰਨੀ ਕੜਾਕੇ ਦੀ ਠੰਡ ਪੈਂਦੀ ਸੀ, ਛੋਟੇ-ਛੋਟੇ ਮਾਸੂਮ ਬੱਚੇ ਜੋ ਕਿ ਲੀਲੇ ਹੋ ਜਾਂਦੇ ਸੀ ਉਸ ਮਾਰ ਦੇ ਨਾਲ।
ਇੱਕ ਕਿਤਾਬ ਹੈ ਕਥਾ ਗੁਰਸੂਤਨ ਕੀ, ਉਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਮਾਤਾ ਗੁਜਰ ਕੌਰ ਨੂੰ ਜੋ ਕਿ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ, ਉਹ ਠੰਡਾ ਬੁਰਜ ਚਾਰੇ ਪਾਸੇ ਉਸ ਦੇ ਪਾਣੀ ਵਗਦਾ ਹੁੰਦਾ ਸੀ ਤੇ ਪਾਣੀ ਦੇ ਨਾਲ ਹਵਾ ਟਕਰਾ ਕੇ ਜਦੋਂ ਬੁਰਜ ਵੱਲ ਨੂੰ ਆਉਂਦੀ ਅਤੇ ਉਹ ਹੱਡ ਭੰਨਵੀਂ ਸਰਦੀ ਦਾ ਅਹਿਸਾਸ ਕਰਵਾਉਂਦੀਆਂ ਸੀ। ਤੇ ਅਸਲ ਠੰਡੇ ਬੁਰਜ ਨੂੰ ਢਾਹ ਕੇ ਹੁਣ ਦੁਬਾਰਾ ਉਸ ਦੇ ਉੱਪਰ ਉਸਾਰੀ ਕਰ ਦਿੱਤੀ ਗਈ ਹੈ ਤੇ ਸਰਾਸਰੀ ਇਤਿਹਾਸ ਦੇ ਨਾਲ ਛੇੜਛਾੜ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।